ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅਸੀਂ ਅਕਸਰ ਹੀ ਸੜਕਾਂ ਦੇ ਉੱਤੇ ਸਾਧਿਆਂ ਵਾਲੇ ਭੇਸ ਪਾਏ ਲੋਕਾਂ ਨੂੰ ਜਾਂ ਹੋਰ ਲੋਕਾਂ ਨੂੰ ਅਸੀਂ ਦੇਖਦੇ ਵੀ ਭਾਈ ਬਹੁਤ ਗਰੀਬ ਆ। ਸੱਚੀ ਸਾਡਾ ਖੁਦ ਹੀ ਜਿਹੜਾ ਮਨ ਅਜਿਹਾ ਹੁੰਦਾ ਕਿ ਅਸੀਂ ਤਰਸ ਜਿਹਾ ਖਾ ਲੈਂਦੇ ਹਾਂ। ਸਕਰੀਨ ਦੇ ਉੱਤੇ ਤੁਸੀਂ ਇੱਕ ਬੰਦੇ ਨੂੰ ਦੇਖ ਰਹੇ ਹੋ ਭਗਵੇਂ ਚੋਲੇ ਦੇ ਵਿੱਚ, ਤਾਂ ਇਹ ਤੁਹਾਡੀ ਦਿੱਤੀ ਹੋਈ ਦਕਸ਼ਨਾ ਦਾ ਕਿਵੇਂ ਇਸਤੇਮਾਲ ਕਰਦਾ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਸੀਂ ਤਾਂ ਸੋਚਦੇ ਹਾਂ ਵੀ ਚਲੋ ਜਿਹੜੇ ਅਸੀਂ ਪੈਸੇ ਇਸ ਨੂੰ ਦਾਨ ਕੀਤੇ ਨੇ, ਇਹਦੇ ਨਾਲ ਇਹ ਘਰ ਦੇ ਵਾਸਤੇ ਖਾਣਾ ਲੈ ਕੇ ਜਾਊਗਾ, ਆਪਦੇ ਬੱਚਿਆਂ ਵਾਸਤੇ ਕੁਝ ਰੋਟੀ ਜਾਂ ਫਿਰ ਸਬਜ਼ੀ ਭਾਜੀ ਲੈ ਕੇ ਜਾਊਗਾ, ਜਾਂ ਫਿਰ ਭਾਈ ਹੋਰ ਦਵਾਈ ਬੂਟੀ ਵਾਸਤੇ ਇਹਦੇ ਪੈਸੇ ਕੰਮ ਆਉਣਗੇ। ਅਸੀਂ ਇਹ ਚੀਜ਼ ਹਮੇਸ਼ਾ ਸੋਚਦੇ ਹਾਂ, ਤਾਂ ਅਜਿਹੇ ਲੋਕਾਂ ਦਾ ਹੁਲੀਆ ਦੇਖ ਕੇ ਇਹਨਾਂ ਨੂੰ ਗਰੀਬ ਮਾਤੜ ਸਮਝ ਕੇ ਅਸੀਂ ਦਾਨ ਕਰ ਦਿੰਦੇ ਹਾਂ। ਅਸੀਂ ਤਾਂ ਸੱਚੇ ਦਿਲੋਂ ਦਾਨ ਕਰਦੇ ਹਾਂ ਕਿ ਅਸੀਂ ਇੱਕ ਗਰੀਬ ਬੰਦੇ ਦੀ ਮਦਦ ਕੀਤੀ ਆ, ਅਸੀਂ ਇੱਕ ਬਾਬੇ ਨੂੰ ਮਦਦ ਕੀਤੀ ਆ, ਪਰ ਇਹ ਬਾਬੇ ਭਾਈ ਬਾਬੇ ਨਹੀਂ ਹੈਗੇ। ਤੁਹਾਡੇ ਦਿੱਤੀ ਹੋਈ ਦਕਸ਼ਨਾ ਕਿਹੜੀ ਥਾਂ ਤੇ ਲਾਉਂਦੇ ਨੇ, ਤੁਸੀਂ ਦੇਖ ਕੇ ਇਸ ਬਾਬੇ ਦੀ ਹੈਰਾਨ ਹੋ ਜਾਓਗੇ ਵੀ ਭਾਈ ਅਸੀਂ ਅਜਿਹੇ ਲੋਕਾਂ ਨੂੰ ਤਾਂ ਪੈਸੇ ਦਿੰਦੇ ਹਾਂ। ਅਸੀਂ ਤਾਂ ਸੋਚਦੇ ਸੀ ਵੀ ਨਿਆਣੇ ਨੂਣੇ ਘਰੇ ਰੋਂਦੇ ਹੋਣੇ ਭਾਈ ਵੀ ਬਾਪੂ ਸਬਜ਼ੀ ਸੁਬਜ਼ੀ ਲੈ ਕੇ ਆਊਗਾ, ਪਰ ਇਹ ਤਾਂ ਬਾਪੂ ਪੈਸੇ ਕਿਤੇ ਹੋਰ ਹੀ ਚਲਾਈ ਜਾਂਦਾ ਭਾਈ। ਆਹ ਦੇਖ ਲਓ ਵੀਡੀਓ।
तीन, चार, चार, पाँच, छः, सात, आठ, नौ, दस, ग्यारह, बारह, तेरह, चौदह, पंद्रह, सोलह, सत्रह, अठारह, उन्नीस, बीस, इक्कीस, बाईस, तेईस, चौबीस, पच्चीस, छब्बीस, सत्ताईस, अट्ठाईस, उनतीस, तीस।
अभी छह सौ आऊंगा। अच्छा भाई, ठीक है,
ठीक है खान साहब,
ले ले डाल ले, ले।
चलो भाई,
अब दुआ दे दे कुछ,
दुआ ये फकीरों की तो खान साहब।
क्या आवेगा सुबह को?
नहीं देख, मैं मैं झूठ देख के कितने
अच्छा।
जो ऐसी बात नहीं करता।
मुंह अमान का गोश्त में ले जाता हूँ मैं, पर ऐसी बात मैं झूठ बोलना नहीं आता खान साहब मेरे को।
लाओ लाओ सौ मुझे।
कितना मीट खा लेता अकेला तो? दो किलो, दो किलो खा लेगा नहीं अकेला?
हाँ हाँ,
मत दो किलो की तो ये हमारा नहीं है, ये किसी का बिका हुआ है।
ये किसका है?
ले ये वाला पीस और डाल ले इसमें आधा किलो मीट।
इतने पैसे नहीं है,
तो क्या पैसे का बैठ रहा है आधा किलो?
तीस रुपए दे दूंगा।
तीस रुपए।
तो बताओ खान साहब, जब हम भी।
ਦੇਖ ਹੀ ਲਈ ਤੁਸੀਂ ਵੀਡੀਓ, ਤਾਂ ਹੁਣ ਪਤਾ ਲੱਗ ਹੀ ਹੋਣਾ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਬਾਬੇ ਸਮਝ ਕੇ ਜਾਂ ਫਿਰ ਲੋਕਾਂ ਨੂੰ ਗਰੀਬ ਸਮਝ ਕੇ ਦਾਨ ਦੇ ਦਿੰਦੇ ਆ ਨਾ, ਤਾਂ ਆਹ ਦੇਖ ਲਓ ਕਿਵੇਂ ਸ਼ਾਮ ਨੂੰ ਫਿਰ ਸ਼ਰਾਬਾਂ ਤੇ ਮੀਟ ਦਾ ਸੇਵਨ ਉਹਨਾਂ ਦਿੱਤੀ ਹੋਈ ਦਕਸ਼ਨਾ ਦੇ ਨਾਲ ਜਿਹੜਾ ਕਿ ਇਹਨਾਂ ਦੇ ਵੱਲੋਂ ਖਾਧਾ ਜਾਂਦਾ। ਤਾਂ ਤਾਂ ਹੀ ਤਾਂ ਕਿਹਾ ਬਾਬੇ ਨੂੰ ਠੰਡ ਠੁੰਡ ਕਿਉਂ ਨਹੀਂ ਲੱਗਦੀ, ਤਾਂ ਹੀ ਤਾਂ ਨੰਗੇ ਪੈਰੀ ਭੱਜੇ ਫਿਰੀ ਜਾਂਦੇ ਨੇ ਭਾਈ। ਚੰਗਾ ਖਾਣਾ ਤੇ ਚੰਗਾ ਪੀਣਾ ਤੁਹਾਡੇ ਦਿੱਤੇ ਹੋਏ ਪੈਸਿਆਂ ਦਾ, ਤੇ ਬਿਨਾਂ ਕਮਾਈ ਕੀਤੇ ਇਹਨਾਂ ਨੂੰ ਚੰਗਾ ਪੈਸਾ ਮਿਲ ਰਿਹਾ, ਫਿਰ ਇਹਨਾਂ ਲੋਕਾਂ ਨੂੰ ਕੀ ਲੋੜ ਹੈ? ਇਹਨਾਂ ਦੇ ਹੱਡ ਹਰਾਮੀ ਹੋ ਗਏ ਨੇ ਤੇ ਚੰਗੀ ਫਿਰ ਇਹ ਮੀਟ ਮੂਟ ਖਾਂਦੇ ਨੇ, ਨਾਲ ਪੀਂਦੇ ਨੇ ਸ਼ਰਾਬ। ਤੁਹਾਡੀ ਦਿੱਤੀ ਹੋਈ ਦਕਸ਼ਨਾ ਇੱਥੇ ਕੰਮ ਆਉਂਦੀ ਹੈ ਇਹਨਾਂ ਲੋਕਾਂ ਦੇ। Bureau report, Chankata news.